ਕਿਲੋ ਅਫੀਮ ਫੜੀ ਹੈ, ਕਿੱਥੋਂ ਦਾ ਆਰੋਪੀ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਕੱਲ ਸਾਡੀ C I A party incharge Gurdeep Singh ਹੈਗੇ ਆ ਸਾਡੇ ਲੱਗੇ ਹੋਏ ਇੱਥੇ ਸੀ ਏ ਟੂ। ਇਹ ਆਪਣੀ ਪੁਲਿਸ ਪਾਰਟੀ ਨਾਲ ਲੈ ਕੇ ਗਸ਼ਤ ਬਾ ਚੈਕਿੰਗ ਛੱਤੀ ਪੁਰਸ਼ਾਂ ਸੰਬੰਧ ਵਿੱਚ ਜਾ ਰਹੇ ਸੀ ਹਨੂੰਮਾਨਗੜ੍ਹ ਰੋਡ ਤੇ, ਤਾਂ ਉਧਰੋਂ ਇਹ ਮੁੰਡਾ ਆ ਰਿਹਾ ਸੀਗਾ ਤੁਰ ਕੇ ਤੇ ਇਹਦੇ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਤੇ ਕਿਉਂਕਿ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਾਂ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੀ ਸਖਤਾਈ ਜ਼ਿਆਦਾ ਵਧਾਈ ਹੋਈ ਹੈ। ਤੇ ਇਹ ਮੁੰਡਾ ਅਪਤੇਸ਼ ਕੁਮਾਰ ਜਿਹੜਾ ਹੈਗਾ, ਇਹ ਕਢਿਆਣੇ ਦੇ ਰਹਿਣ ਵਾਲਾ ਹੈਗਾ ਤੇ ਇਹਨੂੰ ਅੱਜ ਅਸੀਂ ਅ, ਪੇਸ਼ ਕਰ ਰਹੇ ਹਾਂ ਅਦਾਲਤ ਦੇ ਵਿੱਚ।
ਸਰ, ਪਤਾ ਲੱਗਿਆ ਕਿੱਥੋਂ ਅਫੀਮ ਲੈ ਕੇ ਆਇਆ ਸੀ, ਕਿੱਥੇ ਦੇਣੀ ਸੀ?
ਇਹ ਜੀ ਰਾਜਸਥਾਨ ਚੋਂ ਕਹਿੰਦੇ ਜੀ, ਬਾਕੀ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੇ ਅਗਲੀ ਤਫਤੀਸ਼ 'ਚ ਪਤਾ ਲੱਗੂ ਕਿੱਥੋਂ ਲੈ ਕੇ ਆਇਆ, ਕਿਹਨੂੰ ਦੇਣੀ ਹੈਗੀ ਹੈ।
ਇੱਕ ਦਿਨ ਪਹਿਲਾਂ ਵੀ ਕੋਈ ਪਰਚੇ ਨੇ ਜੀ?
ਇਹ ਤੇ ਪਹਿਲਾਂ ਹੁਣ ਪਤਾ ਕਰਾਂਗੇ ਜੀ, ਹੁਣ ਤਫਤੀਸ਼ ਕਰਾਂਗੇ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਜੀ ਕਿੰਨੇ ਪਰਚੇ ਕੀ ਹੈ।
ਕਿਲੋ ਅਫੀਮ ਫੜੀ ਹੈ, ਕਿੱਥੋਂ ਦਾ ਆਰੋਪੀ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਕੱਲ ਸਾਡੀ C I A party incharge Gurdeep Singh ਹੈਗੇ ਆ ਸਾਡੇ ਲੱਗੇ ਹੋਏ ਇੱਥੇ ਸੀ ਏ ਟੂ। ਇਹ ਆਪਣੀ ਪੁਲਿਸ ਪਾਰਟੀ ਨਾਲ ਲੈ ਕੇ ਗਸ਼ਤ ਬਾ ਚੈਕਿੰਗ ਛੱਤੀ ਪੁਰਸ਼ਾਂ ਸੰਬੰਧ ਵਿੱਚ ਜਾ ਰਹੇ ਸੀ ਹਨੂੰਮਾਨਗੜ੍ਹ ਰੋਡ ਤੇ, ਤਾਂ ਉਧਰੋਂ ਇਹ ਮੁੰਡਾ ਆ ਰਿਹਾ ਸੀਗਾ ਤੁਰ ਕੇ ਤੇ ਇਹਦੇ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਤੇ ਕਿਉਂਕਿ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਾਂ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੀ ਸਖਤਾਈ ਜ਼ਿਆਦਾ ਵਧਾਈ ਹੋਈ ਹੈ। ਤੇ ਇਹ ਮੁੰਡਾ ਅਪਤੇਸ਼ ਕੁਮਾਰ ਜਿਹੜਾ ਹੈਗਾ, ਇਹ ਕਢਿਆਣੇ ਦੇ ਰਹਿਣ ਵਾਲਾ ਹੈਗਾ ਤੇ ਇਹਨੂੰ ਅੱਜ ਅਸੀਂ ਅ, ਪੇਸ਼ ਕਰ ਰਹੇ ਹਾਂ ਅਦਾਲਤ ਦੇ ਵਿੱਚ।
ਸਰ, ਪਤਾ ਲੱਗਿਆ ਕਿੱਥੋਂ ਅਫੀਮ ਲੈ ਕੇ ਆਇਆ ਸੀ, ਕਿੱਥੇ ਦੇਣੀ ਸੀ?
ਇਹ ਜੀ ਰਾਜਸਥਾਨ ਚੋਂ ਕਹਿੰਦੇ ਜੀ, ਬਾਕੀ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੇ ਅਗਲੀ ਤਫਤੀਸ਼ 'ਚ ਪਤਾ ਲੱਗੂ ਕਿੱਥੋਂ ਲੈ ਕੇ ਆਇਆ, ਕਿਹਨੂੰ ਦੇਣੀ ਹੈਗੀ ਹੈ।
ਇੱਕ ਦਿਨ ਪਹਿਲਾਂ ਵੀ ਕੋਈ ਪਰਚੇ ਨੇ ਜੀ?
ਇਹ ਤੇ ਪਹਿਲਾਂ ਹੁਣ ਪਤਾ ਕਰਾਂਗੇ ਜੀ, ਹੁਣ ਤਫਤੀਸ਼ ਕਰਾਂਗੇ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਜੀ ਕਿੰਨੇ ਪਰਚੇ ਕੀ ਹੈ।
ਕਿਲੋ ਅਫੀਮ ਫੜੀ ਹੈ, ਕਿੱਥੋਂ ਦਾ ਆਰੋਪੀ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਕੱਲ ਸਾਡੀ C I A party incharge Gurdeep Singh ਹੈਗੇ ਆ ਸਾਡੇ ਲੱਗੇ ਹੋਏ ਇੱਥੇ ਸੀ ਏ ਟੂ। ਇਹ ਆਪਣੀ ਪੁਲਿਸ ਪਾਰਟੀ ਨਾਲ ਲੈ ਕੇ ਗਸ਼ਤ ਬਾ ਚੈਕਿੰਗ ਛੱਤੀ ਪੁਰਸ਼ਾਂ ਸੰਬੰਧ ਵਿੱਚ ਜਾ ਰਹੇ ਸੀ ਹਨੂੰਮਾਨਗੜ੍ਹ ਰੋਡ ਤੇ, ਤਾਂ ਉਧਰੋਂ ਇਹ ਮੁੰਡਾ ਆ ਰਿਹਾ ਸੀਗਾ ਤੁਰ ਕੇ ਤੇ ਇਹਦੇ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਤੇ ਕਿਉਂਕਿ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਾਂ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੀ ਸਖਤਾਈ ਜ਼ਿਆਦਾ ਵਧਾਈ ਹੋਈ ਹੈ। ਤੇ ਇਹ ਮੁੰਡਾ ਅਪਤੇਸ਼ ਕੁਮਾਰ ਜਿਹੜਾ ਹੈਗਾ, ਇਹ ਕਢਿਆਣੇ ਦੇ ਰਹਿਣ ਵਾਲਾ ਹੈਗਾ ਤੇ ਇਹਨੂੰ ਅੱਜ ਅਸੀਂ ਅ, ਪੇਸ਼ ਕਰ ਰਹੇ ਹਾਂ ਅਦਾਲਤ ਦੇ ਵਿੱਚ।
ਸਰ, ਪਤਾ ਲੱਗਿਆ ਕਿੱਥੋਂ ਅਫੀਮ ਲੈ ਕੇ ਆਇਆ ਸੀ, ਕਿੱਥੇ ਦੇਣੀ ਸੀ?
ਇਹ ਜੀ ਰਾਜਸਥਾਨ ਚੋਂ ਕਹਿੰਦੇ ਜੀ, ਬਾਕੀ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੇ ਅਗਲੀ ਤਫਤੀਸ਼ 'ਚ ਪਤਾ ਲੱਗੂ ਕਿੱਥੋਂ ਲੈ ਕੇ ਆਇਆ, ਕਿਹਨੂੰ ਦੇਣੀ ਹੈਗੀ ਹੈ।
ਇੱਕ ਦਿਨ ਪਹਿਲਾਂ ਵੀ ਕੋਈ ਪਰਚੇ ਨੇ ਜੀ?
ਇਹ ਤੇ ਪਹਿਲਾਂ ਹੁਣ ਪਤਾ ਕਰਾਂਗੇ ਜੀ, ਹੁਣ ਤਫਤੀਸ਼ ਕਰਾਂਗੇ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਜੀ ਕਿੰਨੇ ਪਰਚੇ ਕੀ ਹੈ।
ਕਿਲੋ ਅਫੀਮ ਫੜੀ ਹੈ, ਕਿੱਥੋਂ ਦਾ ਆਰੋਪੀ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਕੱਲ ਸਾਡੀ C I A party incharge Gurdeep Singh ਹੈਗੇ ਆ ਸਾਡੇ ਲੱਗੇ ਹੋਏ ਇੱਥੇ ਸੀ ਏ ਟੂ। ਇਹ ਆਪਣੀ ਪੁਲਿਸ ਪਾਰਟੀ ਨਾਲ ਲੈ ਕੇ ਗਸ਼ਤ ਬਾ ਚੈਕਿੰਗ ਛੱਤੀ ਪੁਰਸ਼ਾਂ ਸੰਬੰਧ ਵਿੱਚ ਜਾ ਰਹੇ ਸੀ ਹਨੂੰਮਾਨਗੜ੍ਹ ਰੋਡ ਤੇ, ਤਾਂ ਉਧਰੋਂ ਇਹ ਮੁੰਡਾ ਆ ਰਿਹਾ ਸੀਗਾ ਤੁਰ ਕੇ ਤੇ ਇਹਦੇ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਤੇ ਕਿਉਂਕਿ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਾਂ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੀ ਸਖਤਾਈ ਜ਼ਿਆਦਾ ਵਧਾਈ ਹੋਈ ਹੈ। ਤੇ ਇਹ ਮੁੰਡਾ ਅਪਤੇਸ਼ ਕੁਮਾਰ ਜਿਹੜਾ ਹੈਗਾ, ਇਹ ਕਢਿਆਣੇ ਦੇ ਰਹਿਣ ਵਾਲਾ ਹੈਗਾ ਤੇ ਇਹਨੂੰ ਅੱਜ ਅਸੀਂ ਅ, ਪੇਸ਼ ਕਰ ਰਹੇ ਹਾਂ ਅਦਾਲਤ ਦੇ ਵਿੱਚ।
ਸਰ, ਪਤਾ ਲੱਗਿਆ ਕਿੱਥੋਂ ਫੀਮ ਲੈ ਕੇ ਆਇਆ ਸੀ, ਕਿੱਥੇ ਦੇਣੀ ਸੀ?
ਇਹ ਜੀ ਰਾਜਸਥਾਨ ਚੋਂ ਕਹਿੰਦੇ ਜੀ, ਬਾਕੀ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੇ ਅਗਲੀ ਤਫਤੀਸ਼ 'ਚੋਂ ਪਤਾ ਲੱਗੂ ਕਿੱਥੋਂ ਲੈ ਕੇ ਆਇਆ, ਕਿਹਨੂੰ ਦੇਣੀ ਹੈਗੀ ਹੈ।
ਇੱਕ ਦਿਨ ਪਹਿਲਾਂ ਵੀ ਕੋਈ ਪਰਚੇ ਨੇ ਜੀ?
ਇਹ ਤੇ ਪਹਿਲਾਂ ਹੁਣ ਪਤਾ ਕਰਾਂਗੇ ਜੀ, ਹੁਣ ਤਫਤੀਸ਼ ਕਰਾਂਗੇ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਜੀ ਕਿੰਨੇ ਪਰਚੇ ਕੀ ਹੈ।